ਆਪਣੀ ਰਗਾਂ ਜਿਹੜਾ ਖੂਨ ਸੀ, ਉਹਨੂੰ ਹੋ ਕੀ ਗਿਆ? ਤੇ ਫਿਰ ਕਹਿੰਨੇ ਆਪਾਂ ਕਿ ਆਪਾਂ ਬੜੇ ਦਲੇਰ ਹਾਂ। ਮੈਂ ਦੂਜੀ ਗੱਲ ਕਰਨਾ ਚਾਹਣਾ। ਦੂਜੇ ਪਾਸੇ ਜਿਹੜੀ ਸੈਂਟਰ ਦੀ ਪਾਰਟੀ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਜਦੋਂ ਤੱਕ ਉਹਦਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਸੀ, ਉਦੋਂ ਉਹਨਾਂ ਨੂੰ ਹਿੰਮਤ ਨਹੀਂ ਪਈ ਕਿ ਖਾਲਸਾ ਪੰਥ ਦੇ ਉੱਤੇ ਹਮਲੇ ਕਰਨ ਤੇ, ਕਿਉਂਕਿ ਉਹ ਡਰਦੀ ਸੀ। ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨੀ ਮੁੱਦੇ ਤੇ ਸਰਕਾਰ ਛੱਡੀ, ਉਹਨਾਂ ਨਾਲ ਨਾਤਾ ਤੋੜਿਆ, ਉਹਦੇ ਬਾਅਦ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੀ ਕੌਮ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਪਿਛਲੇ ਸਾਲਾਂ ਵਿੱਚ ਤਖਤ ਹਜ਼ੂਰ ਸਾਹਿਬ, ਜਿਹੜਾ ਆਪਣੇ ਤਖਤ ਸਾਹਿਬ ਹਨ, ਉਹਦੀ ਕਮੇਟੀ ਦਾ ਕਾਨੂੰਨ ਬਦਲ ਦਿੱਤਾ। ਕਮੇਟੀ ਬਦਲ ਕੇ ਅੱਜ ਉਹਨਾਂ ਨੇ ਆਰਐਸਐਸ ਦੇ ਕੰਟਰੋਲ 'ਚ ਦੇ ਦਿੱਤਾ ਹੈ। ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਵੀ ਆਰਐਸਐਸ ਦਾ ਕਬਜ਼ਾ ਹੋ ਗਿਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਆਪਣੇ ਗੁਰੂ ਘਰ ਸੰਭਾਲਦੀ ਹੈ ਦਿੱਲੀ, ਵੋਟਾਂ ਰਾਹੀਂ ਉੱਥੇ ਮੈਂਬਰ ਚੁਣੇ ਜਾਂਦੇ ਹੈ, ਉੱਥੇ ਵੀ ਉਹਨਾਂ ਨੇ ਸਾਰੇ ਮੈਂਬਰ ਤੋੜ ਕੇ ਅੱਜ ਆਰਐਸਐਸ ਨੂੰ ਦੇ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 103 ਸਾਲ ਪਹਿਲੇ ਬਣਾਈ ਗਈ, ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਹੋਈ ਉਸ ਕਮੇਟੀ ਨੂੰ ਤੋੜਨ ਦੇ, ਪਰ ਬੀਜੇਪੀ ਨੇ ਉਹ ਕਮੇਟੀ ਵੀ ਤੋੜ ਕੇ ਹਰਿਆਣੇ ਦੀ ਅਲੱਗ ਕਮੇਟੀ ਬਣਾਤੀ, ਜਿੱਥੇ ਉਹਦੇ ਮੈਂਬਰ ਸਾਰੇ ਹੀ ਆਰਐਸਐਸ ਦੇ ਮੈਂਬਰ ਬਣਾ ਦਿੱਤੇ। ਫਿਰ ਕਦੋਂ ਜਾਗੋਗੇ ਤੁਸੀਂ? ਆ ਸਾਰਾ ਕੁਝ ਕਿਉਂ ਹੋ ਰਿਹਾ ਹੈ? ਕਿਉਂਕਿ ਤੁਸੀਂ ਆਪਣੀ ਫੌਜ, ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਹੈ। ਆ ਨਤੀਜੇ ਸਾਰੇ ਉਹ ਹੈ, ਨੁਕਸਾਨ ਆਪਣਾ ਕਰਾ ਰਹੇ ਹੋ। ਆ ਤੁਸੀਂ ਦੇਖਿਆ ਹੀ ਹੈ, ਆਮ ਆਦਮੀ ਪਾਰਟੀ ਨੂੰ, ਤੀਜੀ ਜੇ ਸੈਂਟਰ ਦੀ ਪਾਰਟੀ ਹੈ, ਪਿਛਲੇ ਇਲੈਕਸ਼ਨ 'ਚ ਕੱਲੇ ਕੰਧਾਂ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ, ਕੇਜਰੀਵਾਲ ਨੂੰ ਦੇ ਦਿਓ। ਨਾ ਤੁਸੀਂ ਕੋਈ ਬੰਦਾ ਦੇਖਿਆ, ਨਾ ਦੇਖਿਆ ਕਿ ਐਮਐਲਏ ਕੌਣ ਹੈ ਇਹਨਾਂ ਦਾ। ਵੋਟਾਂ ਪਾ ਕੇ 92 ਜਿਤਾਤੇ। ਅਸੀਂ ਬੜਾ ਕਿਹਾ ਕਿ ਆ ਸਾਰੇ ਉਹ ਲੋਕ ਹੈ ਜਿਨ੍ਹਾਂ ਦਾ ਕਰੈਕਟਰ ਠੀਕ ਨਹੀਂ, ਆ ਉਹ ਲੋਕ ਹੈ ਜਿਹੜੇ ਕੱਲੇ ਲੁੱਟਣ ਵਾਸਤੇ ਆ ਰਹੇ ਹੈ। ਪਰ ਆਪਣੀ ਕੌਮ ਨੂੰ ਪਤਾ ਨਹੀਂ ਕੀ ਹੋ ਗਿਆ। ਆਪਣੀ ਮਾਂ ਪਾਰਟੀ ਨੂੰ ਹਰਾ ਕੇ ਤੁਸੀਂ ਦੇਖ ਲਓ ਕਿੱਡਾ ਵੱਡਾ ਨੁਕਸਾਨ ਹੋ ਗਿਆ ਤੁਹਾਡਾ। 5-10 ਸਾਲ ਤੁਹਾਡੀ ਜ਼ਿੰਦਗੀ ਦੇ ਬਰਬਾਦ ਹੋ ਗਏ। 5 ਸਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਦਿੱਤੇ, ਕੱਲੀ ਇੱਕ ਝੂਠੀ ਸਹੁੰ ਖਾਧੀ ਤੇ ਆਪਾਂ ਅੱਖਾਂ ਮੀਚ ਕੇ ਵੋਟਾਂ ਪਾਤੀਆਂ।
ਹੁਣ ਆਹ ਝਾੜੂ ਵਾਲਿਆਂ ਨੂੰ ਦੇਤੇ। ਅੱਜ ਹਾਲਾਤ ਕੀ ਹੈ ਪੰਜਾਬ ਦੀ? ਗੁੰਡਾਗਰਦੀ ਦਾ ਗੈਂਗਸਟਰ ਰਾਜ ਕਰ ਰਹੇ ਹੈ, ਲੁੱਟ ਖੋਹ ਹੋਈਆਂ ਜਾ ਰਹੀਆਂ, ਫਿਰੌਤੀਆਂ ਮੰਗੀ ਜਾ ਰਹੇ ਹੈ। ਇੰਡਸਟਰੀ ਭੱਜ ਕੇ ਪੰਜਾਬ ਤੋਂ ਡਰਦੀ ਉੱਤਰ ਪ੍ਰਦੇਸ਼ ਜਾਣ ਲੱਗੀ ਹੈ। ਵਪਾਰੀ ਛੱਡ ਕੇ ਬਾਹਰ ਜਾ ਰਹੇ ਹੈ। ਵਪਾਰ ਨਾਂ ਦਾ ਕੋਈ ਚੀਜ਼ ਹੀ ਨਹੀਂ, ਕੋਈ ਫੈਕਟਰੀ ਵਾਲਾ ਇੱਥੇ ਪੰਜਾਬ ਚ ਲਾਉਣ ਨੂੰ ਤਿਆਰ ਨਹੀਂ। ਉਹ ਕਹਿੰਦੇ ਇੱਥੇ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਨਹੀਂ। ਮੁੱਖ ਮੰਤਰੀ ਕਿਤੇ ਦਿਖਾਈ ਦਿੱਤਾ? ਐ ਲੱਗਦਾ ਕਿ ਸਾਡਾ ਕੋਈ ਮੁੱਖ ਮੰਤਰੀ ਹੈ, ਸਾਡਾ ਕੋਈ ਮੰਤਰੀ ਹੈ? ਕੋਈ ਵਰਕਰ ਕਹਿ ਸਕਦਾ ਕਿ ਮੈਨੂੰ ਆਹ ਤਕਲੀਫ ਹੈ, ਮੈਂ ਇੱਥੇ ਸਰਕਾਰ ਕੋਲੇ ਜਾ ਸਕੂੰਗਾ? ਨਸ਼ਾ ਘਰ ਘਰ ਫੈਲਾ ਦਿੱਤਾ। ਹੁਣ ਕਿਉਂ ਨਹੀਂ ਰੌਲਾ ਪਾਉਂਦੇ ਨਸ਼ੇ ਵਾਸਤੇ? ਮੈਂ ਪੁੱਛਿਆ ਐਸਐਸਪੀ ਨੂੰ ਕਿ ਇਹ ਨਸ਼ਾ ਹੁਣ ਕਿਉਂ ਇੰਨਾ ਜ਼ਿਆਦਾ ਹੋ ਗਿਆ? ਉਹ ਕਹਿੰਦੇ ਕਿ ਸਾਨੂੰ ਹੁਕਮ ਮੁੱਖ ਮੰਤਰੀ ਦੇ ਹੈ ਕਿ ਜੋ ਐਮਐਲਏ ਕਹਿੰਦੇ ਹੈ ਉਹਦੇ ਕਰਕੇ ਕਰਨਾ ਹੈ। ਤੇ ਐਮਐਲਏ ਨੇ ਸਾਨੂੰ ਕਿਹਾ ਇੰਨਾ ਬੰਦਿਆਂ ਨੂੰ ਹੱਥ ਨਹੀਂ ਲਾਉਣਾ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਤੋਂ, ਕਿਉਂਕਿ ਮਹੀਨਾ ਲਈ ਜਾਂਦੇ ਆ। ਕੋਈ 10 ਲੱਖ ਰੁਪਏ ਮਹੀਨਾ ਲੈ ਰਿਹਾ, ਕੋਈ 15 ਲੱਖ ਰੁਪਏ ਮਹੀਨਾ ਲੈ ਰਿਹਾ। ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਪੰਜਾਬ ਦੀ ਜਵਾਨੀ ਜਿਉਂਦੀ ਹੈ ਕਿ ਮਰੀ ਹੈ। ਖਾਲਸਾ ਜੀ, ਆਪਣਾ ਘਰ ਪੰਜਾਬ ਹੈ, ਆਪਣਾ ਘਰ ਹੈ। ਜੇ ਇੱਥੇ ਅਮਨ ਸ਼ਾਂਤੀ ਨਹੀਂ ਰਹੂਗੀ, ਜੇ ਇੱਥੇ ਗੁੰਡਾਗਰਦੀ ਰਹੂਗੀ, ਜੇ ਇੱਥੇ ਕੋਈ ਵਪਾਰ ਨਹੀਂ ਹੋਊਗਾ, ਤੇ ਇੱਥੇ ਕੌਣ ਰਹੂਗਾ? ਜੇ ਆਪਾਂ ਗਲਤ ਫੈਸਲੇ ਲੈਂਦੇ ਆ ਤਾਂ ਹੀ ਉਹ ਨੁਕਸਾਨ ਹੁੰਦਾ ਹੈ। ਆਪਣੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, ਉਹਨਾਂ ਨੂੰ ਪਤਾ ਹੈ ਕਿ ਸਾਨੂੰ ਜੋ ਕੁਝ ਮਿਲਦਾ ਹੈ ਮੋਦੀ ਸਾਹਿਬ ਕਰਕੇ ਮਿਲਦਾ ਹੈ। ਅੱਖਾਂ ਮੀਚ ਕੇ ਲਗਾਤਾਰ 30 ਸਾਲ ਹੋ ਗਏ ਮੋਦੀ ਦੀ ਸਰਕਾਰ ਰੱਖਦੇ, ਆਪਣੀ ਪਾਰਟੀ, ਉੱਥੋਂ ਦੀ ਪਾਰਟੀ ਬੀਜੇਪੀ ਸਰਕਾਰ ਰੱਖਦੇ ਆ। ਇੱਥੇ ਤੁਹਾਨੂੰ ਪਤਾ ਹੈ, ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਵਿੱਚ ਸੜਕਾਂ ਕਿਹਨੇ ਬਣਾਈਆਂ? ਅਕਾਲੀ ਦਲ ਨੇ। 4 ਲੇਨ ਐਕਸਪ੍ਰੈਸਵੇ ਕਿਹਨੇ ਬਣਾਏ? ਅਕਾਲੀ ਦਲ ਨੇ। ਥਰਮਲ ਪਲਾਂਟ ਬਿਜਲੀ ਦੇ ਕਿਹਨੇ ਬਣਾਏ? ਅਕਾਲੀ ਦਲ ਨੇ। ਏਅਰਪੋਰਟ ਕਿਹਨੇ ਬਣਾਏ? ਅਕਾਲੀ ਦਲ ਨੇ। ਤੁਹਾਡੇ ਟਿਊਬਵੈਲ ਕਨੈਕਸ਼ਨ, ਖੇਤੀ, ਤੁਸੀਂ ਆਪਣੇ ਖੇਤ ਜਾਂਦੇ ਹੋ, ਤੁਹਾਡੇ ਟਿਊਬਵੈਲ ਕਨੈਕਸ਼ਨ ਕਿਹਨੇ ਦਿੱਤੇ? ਅਕਾਲੀ ਦਲ ਨੇ। ਉਹਦੇ ਮੁਫਤ ਬਿਜਲੀ ਕਿਹਨੇ ਪਾਈ ਦਿੱਤੀ? ਅਕਾਲੀ ਦਲ ਨੇ। ਨਹਿਰਾਂ ਕਿਹਨੇ ਕੱਢੀਆਂ? ਅਕਾਲੀ ਦਲ ਨੇ। ਮੰਡੀਆਂ ਕਿਹਨੀਆਂ ਬਣਾਈਆਂ? ਅਕਾਲੀ ਦਲ ਨੇ। ਖਾਲੇ ਕਿਹਨੇ ਬਣਾਏ? ਅੰਡਰਗਰਾਉਂਡ ਪਾਈਪ ਕਿਹਨੇ ਪਾਈਆਂ ਪੰਜਾਬ 'ਚ? ਅਕਾਲੀ ਦਲ ਨੇ। ਐਮਐਸਪੀ ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ। 1960 ਦੇ ਨੇੜੇ ਅਕਾਲੀ ਦਲ ਨੇ ਧਰਨਾ ਮੋਰਚੇ ਲਾ ਕੇ ਐਮਐਸਪੀ ਲਾਗੂ ਕਰਾਈ, ਜਿਹੜੀ ਅੱਜ ਮਿਲ ਰਹੀ ਹੈ ਤੁਹਾਨੂੰ। ਗਰੀਬ ਨੂੰ ਆਟਾ ਦਾਲ ਕਿਹਨੇ ਦਿੱਤਾ? ਅਕਾਲੀ ਦਲ ਨੇ। ਸ਼ਗਨ ਕਿਹਨੇ ਸ਼ੁਰੂ ਕੀਤੇ? ਅਕਾਲੀ ਦਲ ਨੇ। ਪੈਨਸ਼ਨ ਅਕਾਲੀ ਦਲ ਨੇ। ਐਸਸੀ ਬੱਚਿਆਂ ਨੂੰ ਸਕਾਲਰਸ਼ਿਪ ਅਕਾਲੀ ਦਲ ਦਿੰਦੀ ਰਹੀ ਹੈ।
ਇੱਕ ਨਿਸ਼ਾਨੀ ਦੱਸ ਦਿਓ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਕਾਂਗਰਸ ਹੈ, ਇੱਕ ਨਿਸ਼ਾਨੀ। ਜੇ ਕਰਨਾ ਕੁਛ ਨਹੀਂ ਉਹਨਾਂ ਨੇ, ਪਰ ਤੁਹਾਡੇ ਉੱਤੇ, ਤੁਹਾਡੀ ਪਾਰਟੀ ਨੂੰ ਕਈ ਇਹੋ ਜਿਹੀਆਂ ਤਾਕਤਾਂ ਲੱਗ ਜਾਂਦੀਆਂ, ਕਈ ਇਹੋ ਜਿਹੀਆਂ ਏਜੰਸੀਆਂ ਲੱਗ ਜਾਂਦੀਆਂ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ। ਤੁਹਾਡੀ ਤਾਕਤ ਅਕਾਲੀ ਦਲ ਹੈ। ਉਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਪਤਾ ਹੈ ਜੇ ਆ ਫੌਜ ਨੂੰ ਕਮਜ਼ੋਰ ਕਰ ਦੋਗੇ ਤੇ ਆਪਣੇ ਆਪ ਹੀ ਪੰਜਾਬ ਤੇ ਤੁਹਾਡਾ ਕਾਬਜ ਹੋ ਜਾਣਗੇ, ਤੇ ਉਹ ਸਫਲ ਰਹਿ ਗਏ। ਪ੍ਰਚਾਰ ਕਰ ਦਿੱਤਾ ਕਿ ਅਕਾਲੀ ਦਲ ਨੇ ਬੇਅਦਬੀ ਕਰਾਈ। ਦੱਸੋ ਕਿਹੜੇ ਅਕਾਲੀ ਲੀਡਰ ਦੇ ਖਿਲਾਫ ਪਰਚਾ ਹੋਇਆ ਬੇਅਦਬੀ ਦਾ? 10 ਸਾਲ ਹੋ ਗਏ ਉਹਨਾਂ ਦੀਆਂ ਸਰਕਾਰਾਂ ਦਾ। ਜਿਹੜੀ ਹੁਣ ਬੇਅਦਬੀ ਹੋ ਰਹੀ ਹੈ, ਹੁਣ ਕਿਉਂ ਨਹੀਂ ਬੋਲਦੇ? ਕਿੱਧਰ ਗਏ ਦਾਦੂਵਾਲ ਸਾਹਿਬ, ਕਿੱਧਰ ਗਏ ਮੰਡ ਸਾਹਿਬ, ਜਿਹੜੇ ਇੰਨੇ ਪ੍ਰਚਾਰ ਕਰਦੇ ਸੀ? ਉਹ ਬੀਜੇਪੀ ਦੇ ਮੈਂਬਰ ਹੈ, ਏਜੰਸੀਆਂ ਦੇ ਮੈਂਬਰ ਹੈ। ਦੇਖੋ, ਅਕਾਲੀ ਦਲ ਕੌਮ ਦਾ ਸਰਮਾਇਆ, ਤੁਹਾਡੀ ਫੌਜ ਹੈ। ਅਕਾਲੀ ਲੀਡਰ ਉਹ ਹੈ ਨਾ ਝੁਕਦੇ ਹੈ, ਨਾ ਡਰਦੇ ਹੈ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੂੰ 16 ਸਾਲ ਐਨਐਸਏ ਚ ਰੱਖਿਆ, 16 ਸਾਲ, 3-3 ਸਾਲ ਕਿਤੇ ਤਾਮਿਲਨਾਡੂ ਜੇਲ੍ਹ 'ਚ, ਕਿਤੇ ਜਬਲਪੁਰ ਜੇਲ੍ਹ 'ਚ, ਕਿਤੇ ਪੰਚਮੜੀ ਜੇਲ੍ਹ 'ਚ, ਕਿਤੇ ਲੀਡਰਾਂ ਨੂੰ ਨਾਗਾਲੈਂਡ ਦੀ ਜੇਲ੍ਹ 'ਚ ਰੱਖਿਆ। ਅਕਾਲੀ ਦਲ ਦੇ ਲੀਡਰਾਂ ਨੇ ਤਾਂ ਨਹੀਂ ਕਿਹਾ ਸਾਨੂੰ ਛੱਡ ਦਿਓ, ਅਸੀਂ ਤਾਂ ਨਹੀਂ ਕਿਹਾ ਕਿ ਸਾਨੂੰ ਛੁਡਾ ਦਿਓ। ਮੈਨੂੰ ਯਾਦ ਹੈ ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਤਿਹਾੜ ਜੇਲ੍ਹ 'ਚ ਰੱਖਿਆ ਸੀ ਐਨਐਸਏ ਦੇ ਥੱਲੇ, ਤੇ ਮਹਿਕਮੇ ਵਾਲੇ ਕਹਿੰਦੇ ਤੁਸੀਂ ਦਰਖਾਸਤ ਦੇ ਦਿਓ, ਪਰੋਲ ਲੈ ਲਓ। ਬਾਦਲ ਸਾਹਿਬ ਕਹਿੰਦਾ ਨਾ, ਭਾਵੇਂ ਮੇਰੀ ਬੇਟੀ ਦਾ ਵਿਆਹ, ਮੈਂ ਨਹੀਂ ਪਰੋਲ ਲੈਣੀ, ਨਾ ਨਾ ਮੈਂ ਜ਼ਮਾਨਤ ਤੇ ਆਉਂਗਾ। ਅਸੀਂ ਕੌਮ ਦੀ ਲੜਾਈ ਲੜ ਰਹੇ ਹਾਂ, ਅਸੀਂ ਕੋਈ ਡਰਦੇ ਨਹੀਂ ਥੋਤੋਂ। ਆ ਹੈ ਅਕਾਲੀ ਦਲ ਦਾ ਇਤਿਹਾਸ। ਨਾ ਅਸੀਂ ਕਿਤੇ ਅਕਾਲੀ ਦਲ ਨੇ ਨਹੀਂ ਕਿਹਾ ਵਰਕਰ ਨੇ ਕਿ ਸਾਨੂੰ ਜੇਲ੍ਹ ਤੋਂ ਛੱਡਿਆ ਜਾਏ। ਆਪਣੇ ਅਕਾਲੀ ਵਰਕਰ ਜਿੱਥੇ ਵੀ ਮੋਰਚਾ ਲੱਗਦਾ ਸੀ ਹੱਸ ਕੇ ਜਾਂਦੇ ਸੀ। ਆਹੀ ਸੀ ਵੱਡੀ ਤਾਕਤ ਆਪਣੀ ਕੌਮ ਦੀ। ਪਰ ਕਈ ਲੋਕ ਆ ਜਾਂਦੇ ਆ, ਕੌਮ ਨੂੰ ਕਮਜ਼ੋਰ ਕਰਨਾ, ਕੌਮ ਨੂੰ ਕਰਨਾ। ਜਦੋਂ ਕੰਮ ਆਪਾਂ ਉਦੋਂ ਪਛਾਣਦੇ ਨਹੀਂ, ਪਰ ਜਦੋਂ ਨੁਕਸਾਨ ਹੋ ਜਾਂਦਾ ਫਿਰ ਬਾਅਦ ਚ ਕਹਿੰਦੇ ਓ ਹੋ ਹੋ, ਕਿੰਨੀ ਦੇਰ ਤੁਸੀਂ ਇਹ ਜਿਹਾ ਨੁਕਸਾਨ ਆਪਣਾ ਕਰਾਈ ਜਾਓਗੇ। ਦੇਖੋ, ਅਕਾਲੀ ਦਲ ਨੂੰ ਬਣਾਇਆ ਕੌਮ ਨੇ ਬਣਾਇਆ।